ਤੁਸੀਂ ਪਿਆਰ ਕਰਦੇ ਹੋ ਤਾਂ ਕਰਕੇ ਸੋ ਮੈਨੂੰ ਥੋੜਾ ਜਿਹਾ ਇਹ ਸ਼ਾਰਟ ਕਰਨਾ ਪੈਣਾ ਕਿਉਂਕਿ ਕਾਫੀ ਦਰਦ ਹੈ ਅੱਖ ਚ ਤੇ ਮੈਂ ਹਸਪਤਾਲ ਜਾਊਂਗਾ ਕੋਈ ਨਹੀਂ ਠੀਕ ਹੋ ਜਾਊਗਾ ਮੇਰੀ ਫਿਕਰ ਨਾ ਕਰੋ ਪੰਜਾਬ ਦੀ ਫਿਕਰ ਕਰੋ ਆਪਾਂ ਪੰਜਾਬ ਨੂੰ ਠੀਕ ਕਰਨਾ ਹੈ मैनू बल जी लड़ ई न हूंप बोली जान झाड़ू अरविंद केजरीवाल आम आदमी पार्टी ਝਾੜੂ ਮਾਲਵਿੰਦਰ ਕੰਗ ਤੁਹਾਡੇ ਉਮੀਦਵਾਰ ਨੇ ਡਿਪਟੀ ਸਪੀਕਰ ਸਾਹਿਬ ਬੈਠੇ ਗੁਰਸ਼ੰਕਰ ਵਾਲੇ ਦਿਨੇਸ਼ ਚੱਡਾ ਬੈਠਾ ਸਾਡੀ ਸਾਰੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ ਆਮ ਕਰਾਂ ਦੇ ਧੀਆਂ ਪੁੱਤਾਂ ਦਿਲ ਕਰਦਾ ਵੋਟਾਂ ਪਾ ਦਿਓ ਜੇ ਰਜਵਾੜਿਆਂ ਨੂੰ ਪਾਉਣੀ ਹੈ ਜਾਂ ਉਹੀ ਗੁਲਾਮੀ ਚੱਲਣੀ ਹੈ ਉਹਨਾਂ ਨੂੰ ਪਾ ਦਿਓ ਫਿਰ ਕੋਈ ਫਾਇਦਾ ਨਹੀਂ ਸਾਨੂੰ ਪਾਈ ਹੋਈ ਇੱਕ ਕਪੂਰ ਦਾ ਮੁੱਲ ਮੋੜਾਂਗੇ ਉਹਨਾਂ ਨੂੰ ਪਾਈ ਹੋਈ ਵੋਟ ਕੋਈ ਮੁੱਲ ਨਹੀਂ ਮੋੜਨਾ ਜਿੰਦਾਬਾਦ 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 ਦੋਨਿਆਂ ਤੋਂ ਪਰਚਾ ਕਿ ਤੋ ਨਾਰੇ ਲਾ ਦਿਓ ਇਹ ਨਾਰੇ ਇਹ ਨਾਰੇ ਕੇਜਰੀਵਾਲ ਤੱਕ ਪਹੁੰਚਣਗੇ ਇਨਕਲਾਬ ਜਿੰਦਾਬਾਦ ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਮੋਰੇ ਸੋਨਿਆਲ ਜੈ ਜੈ ਭਾਰਤ ਮਾਤਾ ਕੀ ਜੈ ਵੰਦੇ ਮਾਤਰਮ ਵੰਦੇ ਮਾਤਰਮ ਨਫਰਤ ਦੀ ਰਾਜਨੀਤੀ ਸਮਾਜ ਨੂੰ ਵੰਡਣ ਦੀ ਰਾਜਨੀਤੀ ਦੇ ਖਿਲਾਫ ਓਟ ਪਾਓ ਤਨ ਸ਼ਾਹੀ ਦੇ ਖਿਲਾਫ ਵੋਟ ਪਾਓ ਲੋਕਤੰਤਰ ਬਾਬਾ ਸਾਹਿਬ ਬੀਮਰਾਓ ਉਮੀਦਕਰਤਾ ਲਿਖੇ ਹੋਏ ਸਬਦਾਨ ਨੂੰ ਬਚਾਉਣ ਵਾਸਤੇ ਵੋਟ ਪਾਓ ਇਹ ਹੀ ਮੇਰੀ ਪੀਲ ਹੈ ਥੈਂਕ ਯੂ ਬਹੁਤ ਬਹੁਤ ਧੰਨਵਾਦ ਇਹ ਤੁਸੀਂ ਪਿਆਰ ਕਰਦੇ ਹੋ ਤਾਂ ਕਰਕੇ ਸੋ ਮੈਨੂੰ ਥੋੜਾ ਜਿਹਾ ਇਹ ਸ਼ਾਰਟ ਕਰਨਾ ਪੈਣਾ ਕਿਉਂਕਿ ਕਾਫੀ ਦਰਦ ਹੈ ਅੱਖ 'ਚ ਤੇ ਮੈਂ ਹਸਪਤਾਲ ਜਾਊਂਗਾ ਕੋਈ ਨਹੀਂ ਠੀਕ ਹੋ ਜਾਊਗਾ ਮੇਰੀ ਫਿਕਰ ਨਾ ਕਰੋ ਪੰਜਾਬ ਦੀ ਫਿਕਰ ਕਰੋ ਆਪਾਂ ਪੰਜਾਬ ਨੂੰ ਠੀਕ ਕਰਨਾ ਹੈ ਜਿੰਦਾਬਾਦ ਹਰ ਤਫਾ ਸੇਗਮਾਨ ਜਿੰਦਾਬਾਦ ਹਰ ਤਫਾ ਸੇਗਮਾਨ ਜਿੰਦਾਬਾਦ ਹਰ ਤਫਾ ਸੇਗਮਾਨ ਜਿੰਦਾਬਾਦ